ਸਤਿ ਸ੍ਰੀ ਅਕਾਲ ਦੋਸਤੋ, ਹੋਰ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ 'ਚ ਆਪਾਂ ਲੈ ਕੇ ਆਏ ਤੁਹਾਡੇ ਲਈ C T hundred ਤੇ ਹੌਲੇ ਜਿਹੇ ਭਾਅ ਦਾ ਮੋਟਰਸਾਈਕਲ ਆ, ਕੰਡੀਸ਼ਨ ਵਧੀਆ ਮੋਟਰਸਾਈਕਲ ਦੀ, ਮਾੜਾ ਮੋਟਾ ਕੰਮ ਹੋਣ ਵਾਲਾ ਤੇ ਇੰਜਨ ਗੇਅਰ ਦੀ ਗਾਰੰਟੀ ਹੋਊਗੀ। ਤੇ ਹੋਰ ਇਨਫੋਰਮੇਸ਼ਨ ਮੈਂ ਤੁਹਾਨੂੰ ਦਿੰਦਾ, ਆ ਜਾਓ ਫਿਰ। ਤੇ ਲੋ ਵੀ ਪਹਿਲਾਂ C T hundred check ਕਰੋ, ਟਾਇਰਾਂ ਦੀ ਕੰਡੀਸ਼ਨ ਦਿਖਾਉਣਾ ਮੈਂ ਤੁਹਾਨੂੰ। ਟਾਇਰ ਠੀਕ ਨੇ, ਵਧੀਆ ਨੇ, ਚੱਲਣ ਯੋਗ ਨੇ। ਤੇ ਪਿੱਛੇ ਵਾਲਾ ਟਾਇਰ ਵੀ ਵਧੀਆ ਠੀਕ ਆ, ਚੱਲਣ ਯੋਗ ਆ। ਚੈਨ ਸੈੱਟ ਠੀਕ ਆ, ਵਧੀਆ ਚੱਲਣ ਯੋਗ ਆ। ਕਮੀ ਜਿਹੜੀ ਹੈਗੀ ਆ, ਇੱਕ ਕਮੀ ਆ ਬਸ ਇਹ 'ਚ, ਹੋਰ ਕੋਈ ਕਮੀ ਨਹੀਂ ਹੈਗੀ। ਪੀ ਬੀ ਤੇਈ ਨੰਬਰ ਆ, ਬੰਦਿਆਂ ਦੇ ਨਾਮ ਆ ਮੋਟਰਸਾਈਕਲ। ਤੇ ਕਰੋ ਕੰਡੀਸ਼ਨ ਚੈੱਕ ਮੋਟਰਸਾਈਕਲ ਦੀ। ਕਮੀ ਕੀ ਆ? ਓਰੀਜਨਲ ਆ ਸਾਰਾ, ਬਸ ਇਹ ਸਟਿੱਕਰ ਫਿਟ ਹੋਏ ਹੋਏ ਨੇ ਇਹ ਜਿਹੜੇ ਹੈਗੇ ਨੇ, ਲੱਗਿਆ ਵੱਜਿਆ ਕਿਤੋਂ ਨਹੀਂ ਹੈਗਾ, ਓਰੀਜਨਲ ਆ ਸਾਰਾ। ਇੰਜਨ ਗੇਅਰ ਦੀ ਗਾਰੰਟੀ ਹੋਊਗੀ। ਤੇ ਮੈਂ ਤੁਹਾਨੂੰ ਸਟਾਰਟ ਕਰਕੇ ਦਿਖਾਉਣਾ। ਤੇ ਓਕੇ ਆ, ਧੂੰਆਂ ਨਹੀਂ ਮਾਰਦਾ, ਸਰਵਿਸ ਹੋਈ ਹੋਈ ਆ ਮੋਟਰਸਾਈਕਲ ਦੀ। ਹਲਕੇ ਜਿਹੇ ਭਾਅ ਦਾ, ਦੋ ਹਜ਼ਾਰ ਚਾਰ ਮਾਡਲ ਆ ਮੋਟਰਸਾਈਕਲ। ਤੇ ਪੀ ਵੀ ਤੇਈ ਨੰਬਰ ਆ, ਨੰਬਰ ਪਲੇਟਾਂ ਵੀ ਲੱਗ ਜਾਣਗੀਆਂ ਇਹਨੂੰ। ਤੇ ਲੱਗਿਆ ਵੱਜਿਆ ਕਿਤੋਂ ਨਹੀਂ ਹੈਗਾ, ਹਲਕੇ ਜਿਹੇ ਭਾਅ ਦਾ ਮੋਟਰਸਾਈਕਲ। ਇੰਜਣ ਦੀ ਫਿਨਿਸ਼ਿੰਗ ਵਗੈਰਾ ਵਧੀਆ ਉੱਦਾਂ ਹੀ ਆ, ਬਸ ਸਟਿੱਕਰ ਸਟਿੱਕਰ ਫਿੱਟ ਨੇ ਮੋਟਰਸਾਈਕਲ ਦੇ, ਹੋਰ ਕੁਛ ਨਹੀਂ ਹੈਗਾ। ਚਾਹੇ ਸਟਿੱਕਰ ਦੁਬਾਰਾ ਲਵਾ ਲਿਓ, ਚਾਹੇ ਰੰਗ ਕਰਵਾ ਲਿਓ, ਹਜ਼ਾਰ ਕੁ ਰੁਪਏ ਦਾ ਕੰਮ ਆ ਸਾਰਾ ਹੀ। ਅਤੇ ਆਪਣਾ ਪ੍ਰਾਈਜ਼ ਫਿਕਸ ਹੋਊਗਾ, ਆਪਾਂ ਮੋਟਰਸਾਈਕਲ ਦੇਣਾ ਫਿਕਸ ਪ੍ਰਾਈਜ਼ ਆਪਣਾ ਸਾਢੇ ਚੌਦਾਂ ਹਜ਼ਾਰ ਦਾ, ਉਹ ਤੋਂ ਘੱਟ ਵੱਧ ਕੁਛ ਨਹੀਂ ਹੈਗਾ, ਫਿਕਸ ਆਪਣਾ। ਅਤੇ ਕੰਡੀਸ਼ਨ ਤੁਸੀਂ ਦੇਖ ਲਓ, ਕਰ ਲਓ ਚੈੱਕ। ਅਤੇ ਲੋਕੇਸ਼ਨ ਹੈਗੀ ਆ ਪਿੰਡ ਬਸੰਤਪੁਰ, ਜ਼ਿਲ੍ਹਾ ਪਟਿਆਲਾ ਆਪਾਂ ਨੂੰ, ਤਹਿਸੀਲ ਰਾਜਪੁਰਾ। ਅਤੇ ਮੈਂ ਨੰਬਰ ਬੋਲ ਦਿੰਦਾ ਅਤੇ ਉੱਪਰ ਨੰਬਰ ਆਉਂਦਾ ਵੀ ਹੋਊਗਾ, ਨੰਬਰ ਤਿਹੱਤਰ ਪੰਜ ਇਕਵੰਜਾ ਤੇਤੀ ਅੱਠ ਸਤਾਹਠ। ਅਤੇ ਕਰੋ ਚੈੱਕ ਫਿਰ, ਆ ਜਾਓ ਮੇਰਾ ਵੀਰ ਜਿਹਨੇ ਲੈਣਾ। ਇੰਜਣ ਗੇਅਰ ਦੀ ਗਾਰੰਟੀ ਹੈ। ਇੰਨੇ ਕੁ ਭਾਅ 'ਚ ਮੋਟਰਸਾਈਕਲ ਮਿਲਦਾ ਨਹੀਂ ਹੈਗਾ, ਹਰੇਕ ਬੰਦੇ ਅਠਾਰਾਂ ਅਠਾਰਾਂ ਵੀਹ ਵੀਹ ਹਜ਼ਾਰ ਮੰਗੀ ਜਾਂਦੇ। ਬਸ ਸਟਿੱਕਰ ਸਟਿੱਕਰਾਂ ਦੀ ਕਮੀ ਹੈ ਇਹ 'ਚ, ਹੋਰ ਕੁਛ ਨਹੀਂ ਹੈਗਾ। ਗਲਿਆ ਗੁਲਿਆ ਨਹੀਂ ਹੈ ਕਿਤੋਂ, ਓਕੇ ਰਿਪੋਰਟ ਆ ਪੂਰੀ। ਮੋਟਰਸਾਈਕਲ ਚੈੱਕ ਕਰਾਤਾ ਮੈਂ ਤੁਹਾਨੂੰ। ਆਪਣੀ ਰਿਕੁਐਸਟ ਹੁੰਦੀ ਆ ਛੋਟੀ ਜਿਹੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਲੱਗੀ। ਤੇ ਹੋਰ ਆਪਣੀਆਂ ਵੀਡੀਓ ਹੁਣ ਨਵੀਆਂ ਨਵੀਆਂ ਆਉਣਗੀਆਂ। ਤੇ ਆਪਣਾ ਝੋਟਾ ਖੜਾ ਇਹ ਪਿੱਛੇ, ਤੇ ਹੁਣ ਹੋਰ ਵੀਡੀਓ ਆਉਂਦੀਆਂ ਰਹਿਣਗੀਆਂ ਆਪਣੀਆਂ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਮਿਲਦੇ ਆਪਾਂ ਅਗਲੀ ਵੀਡੀਓ 'ਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।